Hello students, how are you? ਮੈਂ ਤੁਹਾਡਾ ਸ਼ਿਵਮ ਸਰ Param TV ਚੈਨਲ ਤੇ ਜਮਾਤ ਅੱਠਵੀਂ ਦਾ ਚੈਪਟਰ ਨੰਬਰ ਸੱਤਵਾਂ ਦੀ ਅਭਿਆਸ ਸੱਤ ਪੁਆਇੰਟ ਛੇ ਕਰਵਾਉਣ ਜਾ ਰਿਹਾ ਹਾਂ। ਸਭ ਤੋਂ ਪਹਿਲਾਂ ਆਪਾਂ ਕੁਝ ਫਾਰਮੂਲੇ ਦੇਖਾਂਗੇ। ਮਿਸ਼ਰਤ ਵਿਆਜ, ਮਿਸ਼ਰਤ ਵਿਆਜ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ Compound interest, ਬਰਾਬਰ ਕਹਿੰਦੇ ਹੁੰਦਾ ਮਿਸ਼ਰਤ ਧਨ ਮਾਈਨਸ ਮੂਲਧਨ। ਮਿਸ਼ਰਤ ਧਨ ਦਾ ਮਤਲਬ ਅਮਾਉਂਟ ਮਾਈਨਸ ਪ੍ਰਿੰਸੀਪਲ। ਹੁਣ ਆਪਣੇ ਕੋਲੇ A ਕੀ ਹੁੰਦਾ? ਮਿਸ਼ਰਤ ਧਨ ਵੀ ਕਹਿ ਸਕਦੇ ਹਾਂ, ਮਿਸ਼ਰਤ ਧਨ ਵੀ ਕਹਿ ਸਕਦੇ ਹਾਂ ਆਪਾਂ ਅਮਾਉਂਟ ਤੇ। P ਮੂਲਧਨ ਪ੍ਰਿੰਸੀਪਲ, R ਕੀ ਹੁੰਦਾ? ਵਿਆਜ ਦੀ ਦਰ, ਰੇਟ ਆਫ ਇੰਟਰਸਟ, T ਦਾ ਮਤਲਬ ਸਮਾਂ, ਟਾਈਮ। ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਪਿਆਰੇ ਵਿਦਿਆਰਥੀਓ। ਸਭ ਤੋਂ ਪਹਿਲੇ ਅਮਾਉਂਟ ਕੱਢਣ ਦਾ ਫਾਰਮੂਲਾ ਕੀ ਹੁੰਦਾ ਹੈ? ਅਮਾਉਂਟ ਬਰਾਬਰ ਹੈ P bracket ਵਿੱਚ ਇੱਕ R ਬਟਾ ਸੌ ਪਰ ਪਾਵਰ ਕਿੰਨੀ ਹੈ? T, ਮਤਲਬ ਸਮਾਂ ਆਪਣੇ ਕੋਲ ਪਾਵਰ 'ਚ ਦਿੱਤਾ ਹੋਇਆ। ਆਹ ਫਾਰਮੂਲੇ ਤੇ ਆਹ ਫਾਰਮੂਲੇ ਦੀ ਸਹਾਇਤਾ ਦੇ ਨਾਲ ਆਪਾਂ ਸੱਤ ਪੁਆਇੰਟ ਛੇ ਸੋਲਵ ਕਰਾਂਗੇ। ਆਓ ਪਹਿਲਾ ਸਮ ਦੇਖਦੇ ਹਾਂ। ਰੁਪਏ ਚੌਦਾਂ ਹਜ਼ਾਰ ਦੀ ਰਕਮ ਉੱਤੇ ਦੋ ਸਾਲ ਲਈ ਦਸ ਪ੍ਰਤੀਸ਼ਤ ਸਾਲਾਨਾ ਵਿਆਜ ਦੀ ਦਰ ਨਾਲ ਮਿਸ਼ਰਤ ਵਿਆਜ ਪਤਾ ਕਰੋ, ਜੇਕਰ ਵਿਆਜ ਸਾਲਾਨਾ ਜੋੜਿਆ ਜਾਂਦਾ ਹੈ। ਮੂਲਧਨ ਆਪਾਂ ਨੂੰ ਦਿੱਤਾ ਰੁਪਏ ਚੌਦਾਂ ਹਜ਼ਾਰ, ਰੇਟ ਆਫ ਇੰਟਰਸਟ ਦਸ ਪ੍ਰਤੀਸ਼ਤ, ਸਮਾਂ T ਮਤਲਬ ਦੋ ਸਾਲ। ਆਪਣੇ ਕੋਲੇ ਅਮਾਉਂਟ ਕੱਢਣ ਦਾ ਫਾਰਮੂਲਾ ਕੀ ਹੈ? ਮਿਸ਼ਰਤ ਧਨ ਕੱਢਣ ਦਾ ਫਾਰਮੂਲਾ ਕੀ ਹੈ? P bracket ਵਿੱਚ ਇੱਕ ਪਲੱਸ R ਬਟਾ ਸੌ ਦੀ ਪਾਵਰ T। P ਕਿੰਨਾ ਹੈ? ਚੌਦਾਂ ਹਜ਼ਾਰ, ਬਰੈਕਟ ਵਿੱਚ ਇੱਕ ਪਲੱਸ R ਦੀ ਜਗ੍ਹਾ ਕਿੰਨਾ ਆ ਜਾਏਗਾ? ਦਸ ਬਟਾ ਸੌ, ਸਮਾਂ ਕਿੰਨਾ? ਦੋ ਸਾਲ, T ਕਿੰਨਾ ਸੀ? ਦੋ ਸਾਲ। ਚੌਦਾਂ ਹਜ਼ਾਰ ਇੱਕ ਜਿਹਦੇ ਥੱਲੇ ਕੁਛ ਨਹੀਂ ਬਟਾ ਇੱਕ ਲਿਖ ਲਾਂਗੇ, ਪਲੱਸ ਜ਼ੀਰੋ ਨਾਲ ਜ਼ੀਰੋ ਕੈਂਸਲ ਹੋ ਗਈ, ਇੱਕ ਬਟਾ ਦਸ ਬਰੈਕਟ ਦੀ ਪਾਵਰ ਉੱਪਰ ਸਕੁਏਅਰ 'ਚ ਹੈ, ਠੀਕ ਹੈ। ਚੌਦਾਂ ਹਜ਼ਾਰ ਬਰੈਕਟ ਵਿੱਚ ਕ੍ਰੋਸ ਮਲਟੀਪਲਾਈ ਦਸ ਏਕਮ ਦਸ, ਇੱਕ ਇੱਕ ਇੱਕ, ਥੱਲੇ ਦਸ ਏਕਮ ਦਸ ਦੀ ਪਾਵਰ ਦੋ। ਚੌਦਾਂ ਹਜ਼ਾਰ ਗੁਣਾ ਦਸ ਤੇ ਇੱਕ ਗਿਆਰਾਂ ਬਟਾ ਦਸ ਦੀ ਪਾਵਰ ਦੋ। ਚੌਦਾਂ ਹਜ਼ਾਰ ਗੁਣਾ ਗਿਆਰਾਂ ਬਟਾ ਦਸ ਨੂੰ ਦੋ ਵਾਰ ਲਿਖਾਂਗੇ, ਗਿਆਰਾਂ ਬਟਾ ਦਸ ਗੁਣਾ ਗਿਆਰਾਂ ਬਟਾ ਦਸ, ਜ਼ੀਰੋ ਨਾਲ ਦੋ ਜ਼ੀਰੋਆਂ ਕੈਂਸਲ, ਇੱਕ ਸੌ ਚਾਲੀ ਦੀ ਗੁਣਾ ਆਪਾਂ ਕਰਨੀ ਹੈ, ਗਿਆਰਾਂ ਗਿਆਰਾਂ ਇੱਕ ਸੌ ਇੱਕੀ ਹੁੰਦਾ, ਇੱਕ ਸੌ ਚਾਲੀ ਗੁਣਾ ਇੱਕ ਸੌ ਇੱਕੀ, ਜਦੋਂ ਗੁਣਾ ਕੀਤੀ ਕਿੰਨਾ ਆ ਗਿਆ? ਸੋਲਾਂ ਹਜ਼ਾਰ ਨੌ ਸੌ ਚਾਲੀ ਰੁਪਏ ਆਪਣਾ ਕੀ ਆ ਗਈ ਅਮਾਉਂਟ। ਮਿਸ਼ਰਤ ਧਨ ਆਪਣਾ ਕਿੰਨਾ ਆ ਗਿਆ? ਸੋਲਾਂ ਹਜ਼ਾਰ ਨੌ ਸੌ ਚਾਲੀ। ਮਿਸ਼ਰਤ ਵਿਆਜ ਦਾ ਫਾਰਮੂਲਾ ਕੀ ਹੁੰਦਾ ਹੈ? ਮਿਸ਼ਰਤ ਧਨ ਮਾਈਨਸ ਮੂਲਧਨ। ਆਪਣਾ ਮਿਸ਼ਰਤ ਧਨ ਕਿੰਨਾ ਆਇਆ? ਸੋਲਾਂ ਹਜ਼ਾਰ ਨੌ ਸੌ ਚਾਲੀ ਮਾਈਨਸ ਮੂਲਧਨ ਕਿੰਨਾ ਸੀ? ਚੌਦਾਂ ਹਜ਼ਾਰ। ਸੋਲਾਂ ਹਜ਼ਾਰ ਨੌ ਸੌ ਚਾਲੀ ਵਿੱਚੋਂ ਚੌਦਾਂ ਹਜ਼ਾਰ ਗਿਆ, ਕਿੰਨਾ ਆ ਗਿਆ? ਰੁਪਏ ਉਨੱਤੀ ਸੌ ਚਾਲੀ। ਦੋ ਹਜ਼ਾਰ ਨੌ ਸੌ ਚਾਲੀ ਕੀ ਆ ਗਿਆ ਆਪਣਾ ਆਨਸਰ। ਇਹ ਆਪਣਾ ਕੀ ਆ ਗਿਆ? Compound interest. ਦੂਜਾ ਸਮ ਦੇਖਦੇ ਹਾਂ। ਰੁਪਏ ਹਜ਼ਾਰ ਦੀ ਰਕਮ ਉੱਤੇ ਵੀਹ ਪ੍ਰਤੀਸ਼ਤ ਸਾਲਾਨਾ ਵਿਆਜ ਦੀ ਦਰ ਤੇ ਤਿੰਨ ਸਾਲਾਂ ਲਈ ਮਿਸ਼ਰਤ ਵਿਆਜ ਪਤਾ ਕਰੋ, ਜੇਕਰ ਵਿਆਜ ਸਾਲਾਨਾ ਜੋੜਿਆ ਜਾਂਦਾ ਹੈ। ਮਤਲਬ ਫਿਰ ਆਪਾਂ ਇੱਥੇ ਕੀ ਪਤਾ ਕਰਨਾ ਹੈ? Compound interest. ਮੂਲਧਨ ਕਿੰਨਾ ਆਪਣੇ ਕੋਲੇ? ਰੁਪਏ ਹਜ਼ਾਰ, ਦਰ ਕਿੰਨੀ ਹੈ? ਵੀਹ ਪ੍ਰਤੀਸ਼ਤ, ਸਮਾਂ ਕਿੰਨਾ ਦਿੱਤਾ? ਤਿੰਨ ਸਾਲ। ਆਪਣੇ ਕੋਲੇ ਸਭ ਤੋਂ ਪਹਿਲੇ ਮਿਸ਼ਰਤ ਧਨ ਦਾ ਫਾਰ ਅਮਾਉਂਟ ਕੱਢਣ ਦਾ ਜਾਂ ਮਿਸ਼ਰਤ ਧਨ ਕੱਢਣ ਦਾ ਫਾਰਮੂਲਾ ਪਤਾ ਹੋਣਾ ਚਾਹੀਦਾ। ਜੇ ਆਪਾਂ ਨੂੰ ਮਿਸ਼ਰਤ ਧਨ ਪਤਾ ਹੋਏਗਾ ਤਾਂ ਹੀ ਆਪਾਂ Compound interest ਕੱਢ ਸਕਾਂਗੇ ਜਾਂ ਮਿਸ਼ਰਤ ਵਿਆਜ ਕੱਢ ਸਕਾਂਗੇ। ਮਿਸ਼ਰਤ ਧਨ ਦਾ ਫਾਰਮੂਲਾ ਕੀ ਹੁੰਦਾ? P bracket ਵਿੱਚ ਇੱਕ ਪਲੱਸ R ਬਟਾ ਸੌ ਦੇ ਉੱਪਰ ਪਾਵਰ T, ਠੀਕ ਹੈ। P ਕਿੰਨਾ ਦਿੱਤਾ ਹੈ? ਹਜ਼ਾਰ, ਬਰੈਕਟ ਵਿੱਚ ਇੱਕ ਆਰ ਕਿੰਨਾ? ਵੀਹ ਬਟਾ ਸੌ ਤੇ ਸਮਾਂ ਕਿੰਨਾ ਦਿੱਤਾ? ਤਿੰਨ। ਹੁਣ ਆਪਣੇ ਕੋਲ ਇਹ ਦੇਖੋ, ਜ਼ੀਰੋ ਨਾਲ ਜ਼ੀਰੋ ਕੀ ਹੋ ਗਈ? ਕੈਂਸਲ। ਹਜ਼ਾਰ ਬ੍ਰੈਕਟ ਵਿੱਚ ਇੱਕ ਪਲੱਸ ਦੋ ਬਟਾ ਦਸ ਦੀ ਪਾਵਰ ਉੱਪਰ ਸਾਰੇ ਦੀ ਕਿੰਨੀ ਹੈ? ਤਿੰਨ। ਹੁਣ ਆਪਣੇ ਕੋਲੇ ਹਜ਼ਾਰ ਬ੍ਰੈਕਟ ਵਿੱਚ ਦੇਖੋ ਐਲਸੀਐਮ ਲਵਾਂਗੇ, ਜਿਹਦੇ ਥੱਲੇ ਕੁਛ ਨਹੀਂ, ਬਟਾ ਕੀ ਲਿਖ ਲਾਂਗੇ? ਇੱਕ। ਦਸ ਏਕਮ ਦਸ, ਪਲੱਸ ਦਾ ਪਲੱਸ, ਦੋ ਏਕਮ ਦੋ, ਥੱਲੇ ਦਸ ਏਕਮ ਦਸ ਦੀ ਪਾਵਰ ਤਿੰਨ। ਹਜ਼ਾਰ ਬ੍ਰੈਕਟ ਵਿੱਚ ਦਸ ਤੇ ਦੋ ਬਾਰਾਂ ਬਟਾ ਦਸ ਦੀ ਹੋਲ ਦੀ ਪਾਵਰ ਕਿੰਨੀ ਹੈ? ਤਿੰਨ। ਹਜ਼ਾਰ ਗੁਣਾ ਬਾਰਾਂ ਬਟਾ ਦਸ ਨੂੰ ਕਿੰਨੀ ਵਾਰੀ ਲਿਖਣਾ? ਤਿੰਨ ਵਾਰ। ਬਾਰਾਂ ਬਟਾ ਦਸ ਗੁਣਾ ਬਾਰਾਂ ਬਟਾ ਦਸ ਗੁਣਾ ਬਾਰਾਂ ਬਟਾ ਦਸ। ਤਿੰਨੇ ਜ਼ੀਰੋਆਂ ਉੱਪਰ ਨਾਲ ਜ਼ੀਰੋ ਨਾਲ ਕੈਂਸਲ ਹੋ ਗਈਆਂ। ਬਾਰਾਂ ਗੁਣਾ ਬਾਰਾਂ ਗੁਣਾ ਬਾਰਾਂ ਦੀ ਗੁਣਾ ਕਰਾਂਗੇ ਤਾਂ ਕਿੰਨਾ ਆ ਜਾਏਗਾ? ਬਾਰੋ ਬਾਰੀ ਇੱਕ ਸੌ ਚੁਤਾਲੀ ਹੁੰਦਾ ਹੈ। ਇੱਕ ਸੌ ਚੁਤਾਲੀ ਦੀ ਗੁਣਾ ਬਾਰਾਂ ਨਾਲ ਕੀਤੀ, ਕਿੰਨਾ ਆ ਗਿਆ? ਸਤਾਰਾਂ ਸੌ ਅਠਾਈ ਰੁਪਏ। ਸਤਾਰਾਂ ਸੌ ਅਠਾਈ ਕੀ ਆ ਗਿਆ ਆਪਣਾ ਮਿਸ਼ਰਤ ਧਨ। ਹੁਣ ਮਿਸ਼ਰਤ ਵਿਆਜ ਦਾ ਫਾਰਮੂਲਾ ਆਪਾਂ ਨੂੰ ਪਤਾ ਹੈ ਕਿ ਮਿਸ਼ਰਤ ਧਨ ਮਾਈਨਸ ਮੂਲਧਨ। ਮਿਸ਼ਰਤ ਧਨ ਕਿੰਨਾ ਸੀ ਆਪਣੇ ਕੋਲੇ? ਸਤਾਰਾਂ ਸੌ ਅਠਾਈ ਮਾਈਨਸ ਮੂਲਧਨ, ਤਾਂ ਰੁਪਏ ਕਿੰਨਾ ਆ ਜਾਏਗਾ? ਸੱਤ ਸੌ ਅਠਾਈ। ਕੀ ਆ ਜਾਏਗੀ ਆਪਣੀ ਮਿਸ਼ਰਤ ਵਿਆਜ ਜਾਂ Compound interest. ਤੀਜਾ ਭਾਗ ਦੇਖਦੇ ਹਾਂ, ਬਹੁ ਵਿਕਲਪੀ ਪ੍ਰਸ਼ਨ। ਪਹਿਲਾ ਸਮ ਹੈ, ਸਧਾਰਨ ਵਿਆਜ ਕਿੰਨੇ ਬਰਾਬਰ ਹੁੰਦਾ ਹੈ? ਸਭ ਤੋਂ ਪਹਿਲਾਂ ਆਪਾਂ ਨੂੰ ਦਿੱਤਾ ਸੀ P ਗੁਣਾ ਡੈਸ਼ ਗੁਣਾ ਡੈਸ਼ ਬਟਾ ਸੌ। ਆਪਾਂ ਨੂੰ ਪਤਾ R ਤੇ T, P ਗੁਣਾ R ਗੁਣਾ T। ਕਿਹੜੀ ਆਪਸ਼ਨ ਸੀ ਹੈ? B option ਬਿਲਕੁਲ ਰਾਈਟ ਆਨਸਰ ਹੈ। R ਤੇ T ਇੱਥੇ ਆਣਾ ਸੀ, ਆਪਾਂ ਫਿਲ ਕਰਤਾ R ਗੁਣਾ T। ਇਸੇ ਤਰ੍ਹਾਂ ਦੂਜਾ ਸਮ ਹੈ, ਰੁਪਏ ਦੋ ਹਜ਼ਾਰ ਉੱਤੇ ਦਸ ਪ੍ਰਤੀਸ਼ਤ ਸਾਲਾਨਾ ਦਰ ਨਾਲ ਇੱਕ ਸਾਲ ਦਾ ਸਧਾਰਨ ਵਿਆਜ ਪਤਾ ਕਰਨਾ ਆਪਾਂ। ਆਪਣੇ ਕੋਲੇ ਸਧਾਰਨ ਵਿਆਜ ਦਾ ਫਾਰਮੂਲਾ ਕੀ ਹੁੰਦਾ ਸਿੰਪਲ ਇੰਟਰਸਟ ਦਾ? P ਗੁਣਾ R ਗੁਣਾ T ਬਟਾ ਸੌ। P ਕਿੰਨਾ ਆਪਣੇ ਕੋਲੇ? ਦੋ ਹਜ਼ਾਰ ਗੁਣਾ R ਕਿੰਨਾ ਦਿੱਤਾ? ਦਸ ਗੁਣਾ ਸਮਾਂ ਕਿੰਨਾ ਹੈ? ਇੱਕ ਸਾਲ ਦਾ, ਬਟਾ ਸੌ। ਜ਼ੀਰੋ ਨਾਲ ਦੋ ਜ਼ੀਰੋ ਕੈਂਸਲ। ਵੀਹ ਦੀ ਗੁਣਾ ਦਸ ਨਾਲ ਕੀਤੀ, ਕਿੰਨਾ ਆ ਗਿਆ? ਦੋ ਸੌ। ਦੋ ਸੌ ਦੀ ਗੁਣਾ ਇੱਕ ਨਾਲ ਕੀਤੀ, ਦੋ ਸੌ ਰੁਪਏ ਆਪਣਾ ਕੀ ਆ ਗਿਆ ਆਨਸਰ। ਬੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਤੀਜਾ ਸਮ ਹੈ, ਮਿਸ਼ਰਤ ਵਿਆਜ ਬਰਾਬਰ ਕਿੰਨੇ ਹੁੰਦੀ ਹੈ? ਮਿਸ਼ਰਤ ਧਨ ਆਪਾਂ ਨੂੰ ਦਿੱਤਾ ਰਾਸ਼ੀ ਜਾਂ ਕਹਿ ਲਓ ਮਾਈਨਸ ਡੈਸ਼। ਮਿਸ਼ਰਤ ਵਿਆਜ ਦਾ ਫਾਰਮੂਲਾ ਕੀ ਹੈ? ਮਿਸ਼ਰਤ ਧਨ ਮਾਈਨਸ ਮੂਲਧਨ, ਤਾਂ ਡੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ, ਮੂਲਧਨ। ਚੌਥਾ ਸਮ ਦੇਖਦੇ ਹਾਂ, ਜਦੋਂ ਵਿਆਜ ਸਾਲਾਨਾ ਜੋੜਿਆ ਜਾਂਦਾ ਹੈ ਤਾਂ ਮਿਸ਼ਰਤ ਧਨ ਪਤਾ ਕਰਨ ਲਈ ਸਹੀ ਸੂਤਰ ਚੁਣੋ। ਠੀਕ ਹੈ, ਜਦੋਂ ਵਿਆਜ ਸਾਲਾਨਾ ਜੋੜਿਆ ਜਾਂਦਾ ਉਦੋਂ ਆਪਾਂ ਅਮਾਉਂਟ ਪਤਾ ਕਿਵੇਂ ਕਰੀਦੀ? ਆਪਣੇ ਕੋਲ ਫਾਰਮੂਲਾ ਕੀ ਹੁੰਦਾ? ਸੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। P bracket ਵਿੱਚ ਇੱਕ ਪਲੱਸ R ਬਟਾ ਸੌ ਪਾਵਰ ਕਿੰਨੇ ਉੱਪਰ ਕਿੰਨੀ ਹੈ? T। ਸੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਪੰਜਵਾਂ ਸਮ ਦੇਖਦੇ ਹਾਂ, ਸਧਾਰਨ ਵਿਆਜ ਨੂੰ ਆਪਾਂ ਕਹਿੰਦੇ ਸਿੰਪਲ ਇੰਟਰਸਟ ਅਤੇ ਮਿਸ਼ਰਤ ਵਿਆਜ Compound interest ਲਈ ਇੱਕ ਸਾਲ ਤੋਂ ਜ਼ਿਆਦਾ ਸਮੇਂ ਦੀ ਸਥਿਤੀ ਵਿੱਚ ਕੀ ਹੋਏਗਾ ਕਿ ਆਪਣਾ Compound interest ਜਿਹੜਾ ਹੈਗਾ, ਮਿਸ਼ਰਤ ਵਿਆਜ ਹੈ, ਉਹ ਗ੍ਰੇਟਰ ਹੋਏਗੀ ਸਧਾਰਨ ਵਿਆਜ ਨਾਲੋਂ। ਠੀਕ ਹੈ, ਇਸ ਲਈ ਬੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਇਸ ਤਰ੍ਹਾਂ ਆਪਣੀ ਅਭਿਆਸ ਸੱਤ ਪੁਆਇੰਟ ਛੇ ਕੰਪਲੀਟ ਹੁੰਦੀ ਹੈ। Thanks for watching this video.